ਕਰਨਾ ਉਹਨੂੰ ਗਾਵੇ ਕਰ ਦਸਵੇਂ ਪਾਤਸ਼ਾਹ ਤੇਗੀ ਪਿਤਾ ਗਰੀਬ ਨਵਾਜ਼ ਸਭ ਥਾਈਂ ਜੀ ਸਾਈ, ਸਭ ਥਾਈਂ ਜੀ ਸਾਈ। ਦਸ ਪਾਤਸ਼ਾਹੀ ਕੇ ਆਤਮ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਤੇ ਖਾਲਸਾ ਸਾਹਿਬ ਬੋਲਣਾ ਜੀ ਵਾਹ। ਆਪ ਜੀ ਦੇ ਸਾਜੇ ਹੋਏ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਅਠੀਆਂ ਜਪੀਆਂ ਤਪੀਆਂ, ਜਿਨ੍ਹਾਂ ਵੰਡ ਛਕਾ ਦੇਗ ਚਲਾਈ, ਤੇਗ ਵਾਹੀ, ਦੇਗ ਡੱਠੀ ਫਤਿਹ ਦਾ ਭਾਣਾ ਗੁਰੂ ਸਾਹਿਬ ਨੇ ਮੰਨਿਆ, ਤੇ ਇਹਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਖਾਲਸਾ ਸਾਹਿਬ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਸਿੱਖਾਂ ਸਿੱਖਾਂ ਸਤਿ ਨਿਭਾਇਆ, ਤੇ ਨਾ ਪੁਰਾਤਨ ਅਤੇ ਵਰਤਮਾਨ ਦੇ ਸ਼ਹੀਦ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਪਵਿੱਤਰ ਕਮਾਈ ਦਾ ਧਿਆਨ ਤੇ ਖਾਲਸਾ ਜੀ ਸਾਹਿਬ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਤੇ ਖਾਲਸਾ ਜੀ ਸਾਹਿਬ ਬੋਲਣਾ ਜੀ। ਪ੍ਰਥਮੇ ਸਰਬੱਤ ਖਾਲਸਾ ਜੀ, ਗੁਰਦਾਸ ਸਾਹਿਬ ਜੀ, ਸਰਬੱਤ ਖਾਲਸਾ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਵਿੱਤਰ ਨਾਮ ਚਿੱਤ ਆਵੇ, ਨਾਨਕ ਧਿਆਨ ਪਤ ਪਤ ਪਿੱਛੇ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਰਹੇ ਦੇਗ ਤੇਗ ਫਤਿਹ ਬਖਸ਼ੀ ਪਾਈ ਪੰਥ ਸ਼ਹੀਦੀ ਸ੍ਰੀ ਸਾਹਿਬ ਜੀ ਸਾਹਿਬ ਸਿੱਖਾਂ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਪੱਦ ਦਾ ਰਾਖਾ ਆਵੇ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੀ ਸਦਾ ਸਹਾਇਤਾ ਆਪ ਜੀ ਸਾਹਿਬ ਨਨਕਾਣਾ ਸਾਹਿਬ ਗੁਰਦੁਆਰਾ ਗੁਰਧਾਮ ਦੀਆਂ ਦੁੱਖਾਂ ਤੋਂ ਵਿਛੋੜਾ ਕੁੱਲੇ ਦਰਸ਼ਨ ਦੀ ਸੇਵਾ ਸੰਭਾਲ ਦੇ ਖਾਲਸਾ ਜੀ ਨੂੰ ਬਖਸ਼ਣ, ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਹੇਤਾਂ ਦੇ ਹੇਤ, ਆਸਰਿਆਂ ਦੇ ਆਸਰੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅਰਦਾਸ ਬੇਨਤੀ ਗੋਜਰੀ ਹੈ। ਦਾਤਾ ਜੀ, ਆਪ ਜੀ ਦੀ ਗੁਰਬਾਣੀ ਦੇ ਫਰਮਾਨ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਸੱਚੇ ਪਾਤਸ਼ਾਹ। ਨੌਜਵਾਨ ਪਿੰਡ ਕੰਡਿਆਲ ਸਮੁੱਚੇ ਨਗਰ ਸੱਚੇ ਪਾਤਸ਼ਾਹ ਨੌਜਵਾਨ ਰਲ ਮਿਲ ਕੇ ਮਹਾਰਾਜ ਵਾਲੀਬਾਲ ਟੂਰਨਾਮੈਂਟ ਕਰਾਉਣ ਲੱਗੇ, ਮਹਾਰਾਜ ਕਿਰਪਾ ਕਰਿਓ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ ਮਹਾਰਾਜ ਸੱਚੇ ਪਾਤਸ਼ਾਹ। ਸਮੁੱਚੀ ਪ੍ਰਬੰਧਕ ਕਮੇਟੀ ਦੇ ਵਿੱਚ, ਟੂਰਨਾਮੈਂਟ ਕਮੇਟੀ ਦੇ ਵਿੱਚ ਸੱਚੇ ਪਾਤਸ਼ਾਹ ਮਿਲ ਇਤਫਾਕ, ਚੜ੍ਹਦੀ ਕਲਾ, ਤੰਦਰੁਸਤੀ ਦੀ ਗੱਫੇ ਬਖਸ਼ਿਸ਼ ਕਰਨੇ, ਮਿਲਤ ਇਤਫਾਕ, ਮੇਲ ਜੋਲ, ਸਹਿਣਸ਼ੀਲਤਾ, ਨਿਮਰਤਾ ਬਖਸ਼ਿਸ਼ ਕਰਨੀ ਮਹਾਰਾਜ ਸੱਚੇ ਪਾਤਸ਼ਾਹ ਜੀ। ਅਕਾਲ ਪੁਰਖ ਖੇਡ ਸੁਚੱਜੀ ਢੰਗ ਨਾਲ ਖੇਡਣ ਦੀ ਬਲ ਉਦਮ ਉਤਸ਼ਾਹ ਬਖਸ਼ਿਸ਼ ਕਰਨੇ ਸੱਚੇ ਪਾਤਸ਼ਾਹ। ਖਿਡਾਰੀਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਹਰ ਮੈਦਾਨ ਫਤਿਹ ਬਖਸ਼ਿਓ। ਸਮੁੱਚੇ ਸੱਚੇ ਨੌਜਵਾਨਾਂ ਦੀਆਂ ਭਾਵਨਾਵਾਂ ਪੂਰੀਆਂ ਕਰਨੀਆਂ, ਚੜ੍ਹਦੀਆਂ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ ਸੱਚੇ ਪਾਤਸ਼ਾਹ ਜੀ। ਆਪ ਜੀ ਦਾ ਓਟ ਆਸਰਾ ਲੈ ਕੇ ਟੂਰਨਾਮੈਂਟ ਦੀ ਸ਼ੁਰੂ ਹੋਰ ਤਾਂ ਹੋ ਰਹੀ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਆਪ ਦੀ ਕਿਰਪਾ ਦੇ ਨਾਲ ਹੀ ਸਮਾਪਤੀ ਹੋਵੇ। ਮਿਹਰ ਕਰਨੀ, ਲੜਾਈ ਕਲੇਸ਼ ਝਗੜੇ ਆਦਿ ਤੋਂ ਬਚਾ ਕੇ ਆਪਦੇ ਚਰਨਾਂ ਨਾਲ ਜੋੜ ਕੇ ਸੱਚੇ ਪਾਤਸ਼ਾਹ ਇਹ ਕੰਮ ਨਿਪੇਰੇ ਚੜਾ ਲੈਣਾ। ਸਾਰੇ ਨੌਜਵਾਨਾਂ ਵੱਲੋਂ ਮਠਿਆਈ ਦਾ ਪ੍ਰਸ਼ਾਦ ਹਾਜ਼ਰ ਆ ਸੱਚੇ ਪਾਤਸ਼ਾਹ ਜੀ, ਆਪ ਜੀ ਕੋ ਪ੍ਰਵਾਨ ਹੋਏ ਹੋਇਆ ਪ੍ਰਵਾਨ ਪ੍ਰਸ਼ਾਦ ਆਪਦੀ ਸਰਬੱਤ ਸੰਗਤ ਕੋ ਵਰਤਾਇਆ, ਛਕੇ ਆਪ ਜੀ ਦਾ ਨਾਮ ਜਪੇ, ਭੰਡਾਰੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਅੰਨ ਧਨ ਕਮਾਈ ਦੇ ਵਿੱਚ ਬਰਕਤਾਂ ਪਾਉਣੀਆਂ। ਦਾਤਾ ਜੀ ਕਿਰਪਾ ਕਰਿਓ ਮਹਾਰਾਜ, ਵਾਲੀਬਾਲ ਟੂਰਨਾਮੈਂਟ ਸ਼ੁਰੂਆਤ ਕਰਨ ਦੀ ਆਗਿਆ ਬਖਸ਼ੇ। ਜੋ ਸਵਾਸ ਹੈ ਪਵਿੱਤਰ ਨਾਮ ਪਿਤਾ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਲਾ ਟੀਮ ਤੇ ਪਿੰਡ ਵਾਲੀ ਸਾਈਡ ਦੌਲਤਪੁਰਾ।